ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਮਲਾਈ ਤੋਂ ਮੱਖਣ ਅਸੀਂ ਘਰ ਵਿੱਚ ਕਿਵੇਂ ਤਿਆਰ ਕਰਦੇ ਹਾਂ। ਬਹੁਤ ਸੋਹਣਾ ਦੁੱਧ ਮਿਲਦਾ ਜੀ ਸਾਨੂੰ, ਉਹਦੇ ਉੱਤੇ ਬਹੁਤ ਵਧੀਆ ਮਲਾਈ ਆਉਂਦੀ ਹੈ, ਕਿਉਂਕਿ ਇਹ ਪੰਜਾਬ ਦੇ ਪਿੰਡਾਂ ਦਾ ਦੁੱਧ ਆ ਪਿਓਰ। ਤੇ ਆਪਾਂ ਇਹਨੂੰ ਮਲਾਈ ਨੂੰ, ਕੁਝ ਦਿਨਾਂ ਦੀ ਮਲਾਈ ਆ, ਇਹਨੂੰ ਆਪਾਂ ਗਰਮ ਕਰਾਂਗੇ। ਜ਼ਿਆਦਾ ਤੇਜ਼ ਗਰਮ ਨਹੀਂ ਕਰਨਾ ਹੈਗਾ, ਕੋਸਾ ਹੋਣ ਤੇ ਗਰਮ ਕਰਾਂਗੇ ਤੇ ਉਹਦੇ ਵਿੱਚ ਇੱਕ ਚਮਚ ਆਪਾਂ ਦਹੀਂ ਦਾ ਮਿਲਾ ਦਾਂਗੇ। ਦਹੀਂ ਨੂੰ ਸਮਾਰ ਕੇ ਮਿਕਸ ਕਰ ਲਵਾਂਗੇ, ਅੱਛੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਇਹਨੂੰ ਫਿਰ ਢੱਕ ਕੇ ਰੱਖ ਦੇਵਾਂਗੇ। ਇਸ ਤਰ੍ਹਾਂ ਢੱਕ ਦਿੱਤਾ ਤੇ ਰਾਤ ਭਰ ਆਪਾਂ ਇਹਨੂੰ ਢੱਕ ਕੇ ਰੱਖਾਂਗੇ, ਹੌਟ ਪੌਟ ਦੇ ਵਿੱਚ ਪਾ ਕੇ ਰੱਖਾਂਗੇ। ਇਸ ਤਰ੍ਹਾਂ ਦੇਖੋ, ਆਪਾਂ ਢੱਕ ਦੇਣਾ ਤੇ ਬਹੁਤ ਵਧੀਆ ਦਹੀਂ ਜੰਮ ਜਾਵੇਗਾ। ਤੇ ਹੁਣ ਠੰਡ ਵੀ ਇੰਨੀ ਹੈ ਨਹੀਂ ਗੀ ਨਾ, ਜ਼ਿਆਦਾ ਨਹੀਂ ਗਰਮੀ ਦੀ ਲੋੜ ਹੁੰਦੀ। ਦੇਖੋ ਕਿੰਨਾ ਵਧੀਆ ਦਹੀਂ ਜੰਮ ਕੇ ਤਿਆਰ ਹੋਇਆ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਹੁੰਦਾ, ਖਾ ਵੀ ਸਕਦੇ ਹਾਂ। ਜ਼ਿਆਦਾ ਜਾਗ ਲਗਾ ਦਾਂਗੇ ਬਾਅਦ ਤਾਂ ਲੱਸੀ ਹੋ ਜੂਗੀ ਖੱਟੀ, ਫਿਰ ਪੀਣ ਦੇ ਕੰਮ ਵੀ ਨਹੀਂ ਹੋਣੀ ਹੈਗੀ। ਤੇ ਆਪਾਂ ਹੁਣ ਇਹਨੂੰ ਇੱਕ ਵੱਡੇ ਬਰਤਨ ਦੇ ਵਿੱਚ ਲੈ ਲਵਾਂਗੇ ਤੇ ਮਧਾਣੀ ਨਾਲ ਰਿੜਕਾਂਗੇ। ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਇਸ ਮੱਖਣ ਤੋਂ ਘਿਓ ਵੀ ਬਹੁਤ ਵਧੀਆ ਬਣਦਾ। ਮੇਰੇ ਚੈਨਲ ਦੇ ਉੱਤੇ ਲੌਂਗ ਵੀਡੀਓ ਪਈ ਆ, ਤੁਸੀਂ ਉਹਨੂੰ ਵਾਚ ਕਰਿਓ। ਹੋਰ ਸਟੈਪ ਦੇ ਵਿੱਚ ਵੀਡੀਓ ਹੈ ਤੇ ਘਿਓ ਬਹੁਤ ਸੋਹਣਾ ਬਣਦਾ, ਸਾਲੋਂ ਸਾਲ ਚੱਲਦਾ, ਕਦੇ ਖਰਾਬ ਨਹੀਂ ਹੁੰਦਾ, ਟੇਸਟੀ ਤੇ ਖੁਸ਼ਬੂਦਾਰ ਹੁੰਦਾ। ਤੁਸੀਂ ਉਹ ਵੀਡੀਓ ਨੂੰ ਜ਼ਰੂਰ ਵਾਚ ਕਰਨਾ ਜੀ। ਦੇਖੋ ਕਿੰਨਾ ਵਧੀਆ ਮੱਖਣ ਬਣ ਕੇ ਤਿਆਰ ਹੋਇਆ। ਥੋੜੇ ਦਿਨਾਂ ਦੀ ਮਲਾਈ ਹੈ, ਜ਼ਿਆਦਾ ਦਿਨਾਂ ਦੀ ਹੁਣ ਗਰਮੀਆਂ ਦੇ ਵਿੱਚ ਨਹੀਂ ਰੱਖ ਸਕਿਆ ਕਰਾਂਗੇ। ਇਹ ਥੋੜੇ ਦਿਨਾਂ ਦੀ ਮਲਾਈ ਆ, ਤਕਰੀਬਨ 4-5 ਦਿਨ ਦੀ ਮਲਾਈ ਆ। ਤੇ।